Mohali ਪੁਲਿਸ ਨੂੰ ਉਸ ਵਕਤ ਭਾਰੀ ਸਫਲਤਾ ਮਿਲੀ ਜੋ ਵੱਖ-ਵੱਖ ਥਾਵਾਂ ਤੋਂ ਦੋ ਔਰਤਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇੱਕ ਵੱਲੋਂ ਨਸ਼ੀਲਾ ਪਦਾਰਥ ਜਿਸ ਦੀ ਕੀਮਤ 50 ਲੱਖ ਰੁਪਏ ਦੱਸੀ ਜਾ ਰਹੀ ਹੈ, ਦੂਜੇ ਪਾਸੇ ਇੱਕ ਗੱਡੀ ਵਿੱਚੋਂ ਇੱਕ ਕੁਇੰਟਲ ਦੇ ਕਰੀਬ ਭੁੱਕੀ ਬਰਾਮਦ ਕੀਤੀ ਗਈ ਹੈ।
ਇਹ ਤਰਨਪ੍ਰੀਤ ਕੌਰ ਉਰਫ ਗੁੜੀਆ ਹੈ, 11 ਫੇਜ਼ ਦੀ ਹੈ ਤੇ ਇਹਦੇ ਕੋ ਅਸੀਂ ਮਤਲਬ ASI Satinder Singh ਨੇ, ਸਤਿੰਦਰਪਾਲ ਸਿੰਘ ਨੇ PCA stadium ਦੇ ਬੈਕ ਸਾਈਡ ਤੋਂ ਆਪਣੇ 100 ਗ੍ਰਾਮ ਚਿੱਟਾ ਬਰਾਮਦ ਹੋਇਆ ਉਹਦੇ ਕੋਲ।
ਸਰ, ਪਹਿਲਾਂ ਵੀ ਨਸ਼ਿਆਂ ਦਾ ਕਾਰੋਬਾਰ ਹੈ ਕੋਈ ਇਹਨਾਂ ਦਾ?
ਹਾਂ, ਇਹਦੀ ਜਿਹੜੀ ਰੀਅਲ ਸਿਸਟਰ ਹੈ, ਇਹਨੂੰ ਪਹਿਲਾਂ ਖੁਸ਼ੀ ਨੂੰ ਵੀ ਅਸੀਂ ਪਹਿਲਾਂ 11 ਫੇਜ਼ 'ਚ ਫੜਿਆ ਸੀਗਾ। ਇਹਦੀ ਜਿਹੜੀ ਉਹ ਰੀਅਲ ਸਿਸਟਰ ਹੈ ਤੇ ਹੁਣ ਇਹਦੇ 'ਤੇ ਇੱਕ ਅੱਧਾ ਮੁਕੱਦਮਾ ਐਂਟੀਸੀਡੈਂਟਸ ਵੈਰੀਫਾਈ ਕਰਨ 'ਤੇ ਇੱਕ ਜੀਰਕਪੁਰ ਵੀ ਮੁਕੱਦਮਾ ਹੋਇਆ ਹੋਇਆ ਤੇ ਹੁਣ ਅਸੀਂ 8 ਫੇਜ਼ ਦੇ ਵਿੱਚ 29 ਨੰਬਰ FIR ਦਿੱਤੀ ਹੈ 21/85 ਦੀ।
ਇਸ
ਸਰ, ਪਤਾ ਲੱਗਿਆ ਸੀ ਕਿੱਥੋਂ ਲੈ ਕੇ ਆਏ ਜਾਂ ਕਿੱਥੇ ਇਹਨੇ ਸਪਲਾਈ ਕਰਨਾ ਸੀ?
ਇਹ ਹਾਂਜੀ, ਇਹਦੀ ਬੈਂਕ ਲਿੰਕੇਜ ਨੂੰ ਅਸੀਂ ਕਰਦੇ ਹੋਏ ਇਹ ਬੇਸਿਕਲੀ ਅੰਮ੍ਰਿਤਸਰ ਤੋਂ ਲੈ ਕੇ ਆਈ। ਅਸੀਂ ਇਹ ਵੀ ਵੈਰੀਫਾਈ ਕਰ ਰਹੇ ਹਾਂ ਵੀ ਕਿਹਦੇ ਲਈ ਇਹਨੇ ਇਹ ਕੰਮ ਕਰਦੀ ਹੈ।
ਸਰ, ਪਹਿਲਾਂ ਕੋਈ ਇਨਵੈਸਟੀਗੇਸ਼ਨ ਸਾਹਮਣੇ ਆਈ ਹੈ, ਕਿੰਨੀ ਕੁ ਵਾਰ ਇਹ ਕਨਸਾਈਨਮੈਂਟ ਲਿਆ ਚੁੱਕੀ ਹੈ?
ਇਹ ਇਹਦੀ ਅਜੇ ਡਿਟੇਲਿੰਗ ਦੇ ਵਿੱਚ ਤੁਹਾਨੂੰ ਅਸੀਂ ਦੱਸਾਂਗੇ। ਫਿਰ ਵੀ ਜਿਹੜੀ ਹੈਗੀ ਹੈ ਤੇ ਅਸੀਂ ਜਦੋਂ ਡੋਪ ਟੈਸਟ ਕਰਾਇਆ ਤੇ ਇਹ ਵੀ ਪੋਜ਼ੀਟਿਵ ਆਈ ਸੀ।
ਇਸ ਵਿੱਚ ਕੋਈ ਹੋਰ ਵੀ ਇਨਵੋਲਵ ਹੈ?
ਇਹ ਸਾਰੀ ਤੁਹਾਨੂੰ ਡਿਟੇਲਿੰਗ ਅਸੀਂ ਆਪਣੇ ਵੱਖਰੇ ਪ੍ਰੈਸ ਨੋਟ 'ਚ ਦੇ ਹਾਂਜੀ, FIR ਦਰਜ ਕਰਕੇ ਉਹਨੂੰ ਅਦਾਲਤ 'ਚ 2 ਦਿਨ ਦਾ ਰਿਮਾਂਡ ਹੈ।
ਪੇਸ਼ ਕਰਤੇ ਸੀ?
ਇਹ ਸਾਡੀ ਟੀਮ ਨੇ ਨਾਕਾ ਲਗਾਇਆ ਹੋਇਆ ਸੀਗਾ, ਜਿਹਦੇ ਵਿੱਚ ਇੱਕ ਟਰੱਕ ਆਉਂਦਾ ਦਿਖਾਈ ਦਿੱਤਾ ਨਾਕੇ ਤੇ, ਉਹਨੂੰ ਹੱਥ ਦੇ ਕੇ ਰੁਕਣ ਦਾ ਇਸ਼ਾਰਾ ਕੀਤਾ ਤੇ ਉਹ ਜਿਹੜਾ ਉਹਦਾ ਟਰੱਕ ਡਰਾਈਵਰ ਸੀਗਾ, ਉਹਨੇ ਟਰੱਕ ਪਿੱਛੇ ਰੋਕ ਕੇ ਤੇ ਆਪ ਭੱਜ ਗਿਆ। ਤੇ ਜਦੋਂ ਉਹ ਟਰੱਕ ਦੀ ਤਲਾਸ਼ੀ ਕੀਤੀ ਤਾਂ ਉਹਦੇ ਵਿੱਚ ਇੱਕ ਔਰਤ ਬੈਠੀ ਸੀਗੀ। ਔਰਤ ਨੂੰ ਉਹਦਾ ਨਾਮ ਪਤਾ ਪੁੱਛਿਆ ਤੇ ਉਹਨੇ ਦੱਸਿਆ ਵੀ ਜਿਹੜਾ ਆਦਮੀ ਭੱਜਿਆ ਉਹ ਮੇਰਾ ਘਰ ਵਾਲਾ ਹੀ ਹੈ। ਤੇ ਟਰੱਕ ਦੀ ਤਲਾਸ਼ੀ ਲੈਣ ਤੇ ਉਹਦੇ ਵਿੱਚੋਂ 15 ਕਿਲੋ ਭੁੱਕੀ ਬਰਾਮਦ ਹੋਈ।
ਸਰ, ਇਸ ਤੋਂ ਇਲਾਵਾ ਵੀ ਕਹਿੰਦੇ ਕਾਫੀ ਭਾਰੀ ਮਾਤਰਾ 'ਚ ਹੋਰ ਵੀ ਬਰਾਮਦ ਹੋਈ ਹੈ।
ਉਹ ਫਰਦਰ ਜਦੋਂ ਉਹਦੀ ਅੱਗੇ ਜਾ ਕੇ ਪੁੱਛਗਿੱਛ ਕੀਤੀ ਤੇ ਉਹਨੇ ਦੱਸਿਆ ਵੀ ਜਿਹੜਾ ਮੇਰਾ ਘਰ ਵਾਲਾ ਭੁੱਕੀ ਲੈ ਕੇ ਆਉਂਦਾ, ਉਹ ਘਰ ਬਾਕਸ ਬੈੱਡਾਂ ਦੇ ਵਿੱਚ ਲੁਕੋ ਕੇ ਰੱਖੀ ਹੋਈ ਆ ਪੋਪਨਾ ਪਿੰਡ ਵਿੱਚ। ਤੇ ਔਰਤ ਦੀ ਨਿਸ਼ਾਨਦੇਹੀ ਤੇ ਉਹਨੇ ਉੱਥੋਂ ਜਾ ਕੇ ਬਰਾਮਦ ਕਰਵਾਈ 85 ਕਿਲੋ ਭੁੱਕੀ। ਟੋਟਲ 1 ਕੁਇੰਟਲ ਭੁੱਕੀ ਚੂਰਾ ਪੋਸਤ ਰਿਕਵਰ ਬਰਾਮਦ ਕੀਤਾ ਹੈ।
ਸਰ, ਇਹਨਾਂ ਕੋਰਟ 'ਚ ਪੇਸ਼ ਕਰ ਦਿੱਤਾ ਗਿਆ?
ਹਾਂ, ਇਹਦਾ 2 ਦਿਨ ਦਾ ਪੁਲਿਸ ਰਿਮਾਂਡ ਲੈ ਕੇ ਹੁਣ ਕੋਰਟ ਵਿੱਚ ਪੇਸ਼ ਕਰ ਦਿੱਤਾ ਹੈ।
ਤੇ ਜ਼ਿਆਦਾਤਰ ਕਿਸ ਇਲਾਕੇ ਤੋਂ ਲਿਆ ਕੇ ਲੈ ਕੇ ਆਉਂਦੇ ਸੀ, ਕਿਹੜੇ ਇਲਾਕੇ 'ਚ ਵੇਚਦੇ ਸੀ?
ਇਹ ਇਹ ਜ਼ਿਆਦਾਤਰ ਜੰਮੂ ਤੋਂ ਲੈ ਕੇ ਆਉਂਦੇ ਆ ਤੇ ਇੱਧਰ ਖਰੜ ਏਰੀਏ ਦੇ ਵਿੱਚ ਹੀ ਇਹ ਜ਼ਿਆਦਾਤਰ ਵੇਚਦੇ ਸੀ ਲਿਆ ਕੇ।
ਮੈਂ Jagbani ਟੀਵੀ ਲਈ ਹਰੀਸ਼ ਬਠਲਾ, ਮੋਹਾਲੀ।